ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਤੇ ਹੁਣ ਮੈਂ ਕਰ ਲਈਏ ਕੰਮ ਤੇ ਬਲੌਗ ਵੀ ਅਸੀਂ ਅੱਜ ਲੇਟ ਹੀ ਸ਼ੁਰੂ ਕੀਤਾ ਹੈ।
ਕੱਲ ਫੰਕਸ਼ਨ ਆ ਸਕੂਲ ਤੇ, ਬੜਾ ਔਖਾ ਹੈ, ਇਹ ਬਹੁਤ ਕੋੜਾ ਆ।
ਬਹੁਤ ਜ਼ਿਆਦਾ ਕੌੜਾ ਆ ਪਿਆਜ਼।
ਦੇਗੀ ਮਿਰਚ ਦਾ ਤੜਕਾ, ਅੰਗ ਅੰਗ ਫੜਕਾ।
ਕਈ ਹੁੰਦੇ ਪਰ ਚਲੋ ਕੋਈ ਚੰਗੇ ਵੀ ਹੁੰਦੇ ਆ ਹਨਾ, ਉਹਨੇ ਜਾਨ ਦੇ ਦਿੱਤਾ।
ਠੀਕ ਦੇਖ ਸਕਦੇ ਆ ਜੀ ਕਲਰ ਕਿੰਨਾ ਸੋਹਣਾ ਚਾਵਲਾਂ ਦਾ। ਇਹਨੂੰ ਥੋੜਾ ਜਿਹਾ ਕਰ ਦਈਏ। ਪਹਿਲਾਂ ਪਲਕ ਨੂੰ ਲੈ ਕੇ ਚੱਲ ਗਏ ਸੀ। ਹਾਂਜੀ, ਸੁੱਤੇ ਵੇ।
ਗਾਜਰਾਂ ਦੀ ਲਾਉਂਗਾ ਮੈਂ ਨਾਲ ਇਹਦੇ।
ਤੇ ਇੱਧਰ ਥੋੜੇ ਚਾਲ ਚਾਲ ਚੌਲ ਵੀ ਪਏ, ਚਾਲ ਚੌਲ ਵੀ ਪਏ ਆ।
ਚੱਲ ਚਲੋ
ਤੇ ਮੰਮੀ ਹੈ ਨਾ ਪਿੱਛੋਂ ਬੈਂਗਣੀ ਬਣਾ ਲੈਣਗੇ ਹਨਾ ਭਰ ਕੇ। ਦੇਖੋ ਜੀ, ਅੱਜ ਲਾਊਗੀ ਤੜਕਾ ਪਲਕ ਰੂਬਲ, ਸੱਚ ਹੱਥ ਨਾਲ ਸਾੜ ਲਈ ਪੈਣੀ। ਹਾਂ, ਇਹਦੇ ਵਿੱਚ ਪਾ ਪਹਿਲਾਂ ਪਿਆਜ਼। ਚਲੋ ਇਹ ਤੇ ਹੁਣ ਹੋ ਗਿਆ ਨਾ ਗੋਲਡਨ ਬਰਾਊਨ। ਚੱਲ ਹੁਣ ਇਹਦੇ ਵਿੱਚ ਪਾ ਟਮਾਟਰ, ਹਰੀਆਂ ਮਿਰਚਾਂ ਸਿੱਟੋ। ਹੁਣ ਤੜਕਾ ਹੋ ਗਿਆ ਆ। ਆਰਾਮ ਦੇ ਨਾਲ, ਹਾਂ, ਏਦਾਂ ਬਿਲਕੁਲ ਹੌਲੀ ਹੌਲੀ। ਕੁੜੀ ਨੇ ਲਾ ਦਿੱਤਾ ਹੈ ਤੜਕਾ ਧਨੀਆ ਤੇ ਇਹਦੇ ਵਿੱਚ ਮੈਂ ਮਸਾਲਾ ਪਾਤਾ ਸੀਗਾ।
ਦੇਸੀ ਕੇ ਮੱਖਣ ਪਾ ਕੇ ਸਾਰਾ ਸਜਾ ਕੇ ਲੈ ਕੇ ਆਈ ਆ। ਹਾਂ, ਇੱਧਰ ਦੇਖ, ਸ਼ਾਬਾਸ਼। ਦੇਖੋ ਜੀ ਕਰਾਉਂ, ਲਓ ਜੀ ਦੇਖੋ ਇਹ ਕਿੰਨਾ ਦਾ ਸਜਾ ਸਾਈਡ ਨੂੰ ਕਰਨਾ। ਤੇ ਪੇਰੈਂਟਸ ਵੀ ਉੱਥੇ ਇਨਵਾਈਟਡ ਆ। ਤੇ ਤੁਸੀਂ ਕਰੋ ਬਲੌਗ the and
ਤੇ ਚਲੋ ਜੀ, ਮਿਲਦੇ ਆ ਕੱਲ ਫਿਰ ਇੱਕ ਨਵੇਂ ਬਲੌਗ।
ਨਵੇਂ ਬਲੌਗ 'ਚ।
ਲਓ ਜੀ, ਇੱਧਰ ਟਾਈਮ ਸਾਢੇ ਬਾਰਾਂ ਹੋ ਗਏ ਆ। ਕਰੋ ਜੀ ਵਲੌਗ ਦੀ ਸ਼ੁਰੂਆਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ Hp NANDRA VLOGS ਤੋਂ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਆ। ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ। ਕੰਮ ਸਾਰੇ ਸਾਡੇ ਕੰਪਲੀਟ ਹੋ ਗਏ ਆ। ਹਲੇ ਦਾਲ ਸਬਜੀ ਦਾਲ ਸਬਜੀ ਕੁਛ ਨਹੀਂ ਬਣਾਉਣੀ, ਚਾਵਲ ਬਣਾਉਣੇ ਆ ਮਟਰਾਂ ਵਾਲੇ ਸਬਜ਼ੀਆਂ ਪਾ ਕੇ। ਥੋੜਾ ਜਿਹਾ ਕੰਮ ਕਰ ਲਵਾਂ। ਸਵੇਰੇ ਸਵੇਰੇ ਕੋਈ ਕਸਟਮਰ ਆ ਗਿਆ ਸੀ, ਉਹਦਾ ਜ਼ਰੂਰੀ ਕੋਈ ਕੰਮ ਕਰਕੇ ਦੇਣਾ ਸੀਗਾ, ਉਹ ਕਰਕੇ ਦਿੱਤਾ ਤੇ ਉਹ ਬੈਠੇ ਰਹੇ, ਚਾਹ ਪਾਣੀ ਪੀ ਕੇ ਹੁਣੇ ਹੀ ਗਏ ਆ। ਤੇ ਹੁਣ ਮੈਂ ਕਿਹਾ ਕਰ ਲਈਏ ਕੰਮ ਤੇ ਬਲੌਗ ਵੀ ਅਸੀਂ ਅੱਜ ਲੇਟ ਹੀ ਸ਼ੁਰੂ ਕੀਤਾ ਆ, ਸਾਢੇ ਬਾਰਾਂ ਹੋ ਗਏ ਆ। ਚਲੋ ਜੀ, ਕਰ ਲਈਏ ਥੋੜਾ ਜਿਹਾ ਕੰਮ ਤੇ ਫਿਰ ਬਾਅਦ ਚੋਂ ਚਾਵਲ ਚੁਵਲ ਭਿੱਜਣੇ ਪਾਉਂਦੇ ਆ ਤੇ ਬਾਕੀ ਤੁਹਾਨੂੰ ਦੱਸਦੇ ਆ ਜੀ ਕੀ ਕੀ ਕੰਮ ਕਰਦੇ ਆ, ਤੇ ਤੁਸੀਂ ਸਾਡੇ ਨਾਲ ਬਣੇ ਰਹੀਓ। ਮਿਲਦੇ ਆ ਜੀ ਤੁਹਾਨੂੰ ਦੁਬਾਰਾ।
ਇੱਧਰ ਟਾਈਮ ਵੱਜ ਗਿਆ ਦੁਪਹਿਰ ਦੇ ਤਿੰਨ।
ਤੇ ਹੁਣ ਅਸੀਂ ਲੱਗੇ ਆ ਚੌਲ ਬਣਾਉਣ।
ਹਾਂਜੀ, ਹੋਰ ਕੀ।
ਪਲਕ ਸਕੂਲ ਗਈ ਸੀ, ਇਹ ਠੀਕ ਨਹੀਂ ਹੈਗੀ, ਪੇਟ 'ਚ ਦਰਦ ਹੋ ਰਹੀ ਆ ਤੇ ਇਹਨੂੰ ਅਸੀਂ ਲੈ ਕੇ ਆਏ ਆ ਸਕੂਲੋਂ।
ਹਮ,
ਕੱਲ ਫੰਕਸ਼ਨ ਆ ਸਕੂਲ ਤੇ, ਬੜਾ ਔਖਾ ਹੈ। ਹੁਣ ਉਹ ਪਈ ਆ ਤੇ ਮੈਂ ਹੁਣ ਆ ਕੇ ਲੱਗੀ ਆ ਚਾਵਲਾਂ ਨੂੰ ਤੜਕਾ ਲਾਉਣ।
ਠੀਕ ਆ।
ਇੱਧਰ ਚਾਵਲ ਬਣਾ ਲਵਾਂ ਤੇ ਇੱਧਰ ਸਮਾਨ ਸਮੂਨ ਸਾਰਾ ਕਟਿੰਗ ਕੀਤਾ ਪਿਆ ਹੈ, ਚਾਵਲ ਭਿੱਜਣੇ ਪਏ ਆ। ਇੱਧਰ ਮਟਰ ਕੱਢੇ ਹੋਏ, ਸਬਜ਼ੀਆਂ ਧੋਤੀਆਂ ਆ। ਲਓ ਜੀ, ਠੀਕ ਆ, ਤੇ ਬਣਾ ਲਈਏ ਫਿਰ ਚਾਵਲ। ਚਾਵਲ ਚੂਵਲਾਂ ਨੂੰ ਤੜਕਾ ਤੁੜਕਾ ਲਾ ਕੇ ਇਹ ਖਾਂਦੇ ਆ। ਭੁੱਖ ਲੱਗੀ ਸਾਰਿਆਂ ਨੂੰ। ਤੇ ਕੀ ਹੋਇਆ?
ਕੁਛ ਨਹੀਂ, ਉਹ ਪਿਆਜ਼ ਕੱਟਦੇ ਸੀ ਨਾ, ਉਹ
ਪਿਆਜ਼ ਕੱਟਿਆ।
ਪਿਆਜ਼ ਲੱਗਦਾ।
ਹਾਂ, ਇਹ ਬਹੁਤ ਕੌੜਾ ਆ।
ਬਹੁਤ ਜ਼ਿਆਦਾ ਕੌੜਾ ਆ ਪਿਆਜ਼।
ਮੈਂ ਕਿਹਾ ਲਾਵਾਂ ਪਹਿਲਾਂ ਤੜਕਾ।
ਹੋਰ
ਸਬਜ਼ੀਆਂ ਵਾਲੇ ਵਾਲੇ ਵੀ ਕਹਿੰਦੇ ਫਟਾਫਟ ਬਣਾ ਯਾਰ, ਭੁੱਖ ਲੱਗੀ ਆ।
ਮੇਰੇ ਤਾਂ ਅੱਖਾਂ 'ਚ ਪਾਣੀ, ਨੱਕ 'ਚ ਵੀ ਪਾਣੀ ਆਉਣ ਲੱਗ ਪੈਂਦਾ। ਚਲੋ।
ਲਾ ਲਵਾਂ ਤੜਕਾ।
ਹੋਰ ਕੀ।
ਮਸਾਲੇ ਪਾਈਏ। अब इसमें थोड़ा सा जाएगा देगी मिर्च। देगी मिर्च का तड़का, अंग अंग फड़का। ਇਹ ਵੀ ਹੁਣ ਚੰਗੀ ਤਰ੍ਹਾਂ ਨਾ ਰੈੱਡ ਰੈੱਡ ਜੇ ਬਣਨੇ ਆ, ਹਨਾ?
ਹੂੰ, ਰੈਡ ਰੈਡ ਵਧੀਆ ਲੱਗਦਾ।
ਤੇ ਵਾਟਰ ਕੂਲਰ ਵੀ ਚੱਕ ਦਿੱਤਾ।
ਹੋਰ ਕੀ।
ਹੁਣ ਵਾਟਰ ਕੂਲਰ ਦੀ ਵੀ ਲੋੜ ਨਹੀਂ ਹੈਗੀ। ਵਾਟਰ ਕੂਲਰ ਵੀ ਧੁੱਪੇ ਸੁਕਾ ਕੇ ਸਾਂਭ ਦੇਣਾ ਆ।
ਰੱਖਿਆ ਧੁੱਪੇ?
ਹੈ ਨਹੀਂ, ਮੈਂ ਬਾਹਰ ਰੱਖ ਕੇ ਆਈ ਆ।
ਅੱਛਾ।
ਬਾਅਦ ਚੋਂ ਰੱਖ ਦੇਣਾ ਤੇ ਕੁਰਸੀ ਤੇ ਰੱਖ ਕੇ, ਕੁਰਸੀ ਤੇ ਰੱਖ ਕੇ ਸੁਕਾ ਕੇ ਤੇ ਕੋਠੇ ਹੀ ਰੱਖ ਦੇਣਾ ਆ ਅੰਦਰ ਹੀ।
ਠੀਕ ਆ, ਠੀਕ ਆ। ਠੀਕ ਹੈ, ਠੀਕ ਠੀਕ ਹੈ, ਠੀਕ।
ਉੱਥੇ ਡੱਬਾ ਕੋਠੇ ਪਿਆ ਰਸੋਈ ਦੇ ਵਿੱਚ, ਉੱਥੇ ਰੱਖ ਦੇਣਾ ਆ ਵਾਟਰ ਕੂਲਰ।
ਹੂੰ।
ਅਗਲੀਆਂ ਗਰਮੀਆਂ ਕੱਢਾਂਗੇ ਹੁਣ। ਹਾਂ ਵੀ ਹਾਂ।
ਹੋਰ ਕੀ।
ਅੱਜ ਫੇਰ ਪੁਲਿਸ ਵਾਲੇ ਟੱਕਰੇ ਸਾਨੂੰ ਰਸਤੇ 'ਚ, ਤੇ ਅਸੀਂ ਜਦੋਂ ਪੱਲੂ ਨੂੰ ਲੈ ਕੇ ਆਏ ਆ ਨਾ, ਉਹਨਾਂ ਨੇ ਸਾਨੂੰ ਰੋਕ ਲਿਆ।
ਹੂੰ।
ਮੈਂ ਕਿਹਾ ਹੁਣ ਉਹਨਾਂ ਨੇ ਫੇਰ ਕਿੰਨਾ ਟਾਈਮ ਖਰਾਬ ਕਰਨਾ ਆ। ਕਹਿੰਦੇ ਅਸੀਂ ਕਿਹਾ ਸੀਗਾ ਗੁਰਦੇ ਪੇਨ ਹੋ ਰਹੀ ਆ ਬਹੁਤ। ਪਹਿਲਾਂ ਤਾਂ ਉਹਨੇ ਮੂੰਹ ਹੋਰ ਤਰ੍ਹਾਂ ਦਾ ਕਰ ਲਿਆ, ਫਿਰ ਕਹਿੰਦਾ ਚਲੋ ਜਾਓ।
ਹੂੰ।
ਅਸੀਂ ਕਿਹਾ ਬਹੁਤ ਪੇਨ ਹੋ ਰਹੀ ਹੈ, ਸਕੂਲ ਛੁੱਟੀ ਦਵਾ ਕੇ ਲੈ ਕੇ ਆਈ ਆ।
ਹਾਂ।
ਕਹਿੰਦਾ ਫਿਰ ਜਾਓ, ਕਹਿੰਦਾ ਤੁਸੀਂ।
ਕੜਾਈ ਗੱਭੇ ਕਰੋ ਮਾਸੀ ਮਾੜੀ ਜਿਹੀ, ਕੜਾਈ ਗੱਭੇ ਕਰੋ।
ਹੈਂ।
ਬਸ। ਇੰਨਾ ਸ਼ੁਕਰ ਆ ਕਿ ਉਹਨੇ ਜਾਣ ਦਿੱਤਾ, ਨਹੀਂ ਤਾਂ ਕਈ ਤਾਂ ਏਦਾਂ ਹੁੰਦੇ ਆ ਨਾ, ਕਹਿ ਦਿੰਦੇ ਆ ਕਿ ਨਹੀਂ ਤੁਸੀਂ, ਕਈ ਮਤਲਬ ਏਦਾਂ ਹੁੰਦੇ ਆ ਨਾ, ਹੋਰ ਹੀ ਤਰ੍ਹਾਂ ਦੇ ਜਿਹੜੇ ਕਹਿ ਦਿੰਦੇ ਆ ਨਹੀਂ ਨਹੀਂ, ਤੁਸੀਂ ਪਹਿਲਾਂ ਸਾਡੀ ਗੱਲ ਸੁਣੋ।
ਹਾਂ, ਕਈ ਤਾਂ ਬਹੁਤ ਚਿੜੇ ਜਿਹੇ ਹੁੰਦੇ। ਨਹੀਂ ਤੁਸੀਂ ਤੁਸੀਂ ਦਿਖਾ ਕੇ ਜਾਓ ਆ। ਹਾਂ, ਤੂੰ ਬੇਟੇ ਕੱਲ ਨੂੰ ਕੱਟ ਦੇ।
ਅਗਲਾ ਭਾਵੇਂ ਜਿੱਦਾਂ ਮਰਜ਼ੀ ਹੋਵੇ, ਉਹਨਾਂ ਨੂੰ ਕੋਈ ਮਤਲਬ ਨਹੀਂ।
ਬਹੁਤ ਹੋਰ ਤਰ੍ਹਾਂ ਦੇ ਹੁੰਦੇ ਕਈ ਤਾਂ।
ਹਾਂ, ਕਈ ਹੁੰਦੇ, ਪਰ ਚਲੋ ਕੋਈ ਚੰਗੇ ਵੀ ਹੁੰਦੇ ਆ ਹਨਾ, ਉਹਨੇ ਜਾਣ ਦੇ ਦਿੱਤਾ।
ਕਈ ਤਾਂ ਫਿਰ ਬਹੁਤ ਹੁੰਦੇ ਆ, ਹਾਂ, ਦੇਖ ਲੈਂਦੇ ਪ੍ਰੋਬਲਮ ਵੀ ਹਾਂ ਚਲੋ ਬੱਚੇ ਨੂੰ ਪ੍ਰੋਬਲਮ ਆ।
ਹਾਂ। ਹੂੰ।
ਹਾਏ ਹਾਏ ਕਰਨ ਡਈ ਸੀਗੀ ਇਹ। ਤੂੰ ਬੇਟੇ ਕੱਲ ਦੀ ਇਹ ਕੱਟ ਦੇ ਪੁੱਤ ਮੈਨੂੰ।
ਹਾਂ, ਮੈਂ ਜੰਨੀ, ਚਲੋ ਠੀਕ ਹੈ।
ਹਾਂਜੀ, ਇੱਧਰ ਚਾਵਲਾਂ ਨੂੰ ਗੜਕਾ ਲੱਗ ਗਿਆ। ਦੇਖ ਸਕਦੇ ਆ ਜੀ ਕਲਰ ਕਿੰਨਾ ਸੋਹਣਾ ਚਾਵਲਾਂ ਦਾ। ਇਹਨੂੰ ਥੋੜਾ ਜਿਹਾ ਕਰ ਦਈਏ ਘੱਟ। ਲਓ ਜੀ, ਇਹ ਸਬਜ਼ੀਆਂ ਪਾ ਕੇ ਬਣਾਏ ਆ, ਕਿੰਨੇ ਸੋਹਣੇ ਲੱਗਦੇ ਆ। ਇਹਨਾਂ ਨੂੰ ਹੁਣ ਢੱਕ ਦਈਏ, ਘੱਟ ਕਰ ਦਈਏ ਤੇ ਰੱਖ ਦਈਏ ਘੁੱਟਣਾ ਤੇ ਇਹਨਾਂ ਨੂੰ ਢੱਕ ਦਈਏ ਤੇ ਚਾਵਲ ਬਣ ਜਾਣ। ਇੱਕ ਕਰ ਦਈਏ ਲਾਈਟ ਬੰਦ ਤੇ ਵਾਟਰ ਕੂਲਰ ਰੱਖ ਕੇ ਆਨੇ ਆ ਕੋਠੇ ਤੇ। ਇਹ ਧੋ ਦਿੱਤਾ ਆ, ਐਨ ਹੋ ਗਿਆ ਸਾਫ਼। ਤੇ ਇੱਧਰ ਮੰਮੀ ਵੀ ਬੈਠੇ ਆ ਤੇ ਇੱਧਰ ਆਏ ਆ ਦੁਕਾਨ ਤੋਂ। ਪਹਿਲਾਂ ਪਲਕ ਨੂੰ ਲੈ ਕੇ ਚੱਲ ਗਏ ਸੀ। ਹਾਂਜੀ, ਸੁੱਤੇ ਵੇ।
ਇੱਧਰ ਪਲਕ ਪਈ ਆ, ਇਹ ਠੀਕ ਨਹੀਂ ਹੈਗੀ, ਪੇਟ 'ਚ ਦਰਦ ਹੋ ਰਹੀ ਆ। ਇੱਧਰ ਬੈਠੀ ਆ ਰੂਬਲ ਤੇ ਆਪਾਂ ਕਰਦੇ ਪਏ ਸੀ ਆਪਣਾ ਕੰਮ ਤੇ ਟਾਈਮ ਇੱਧਰ ਦੇਖ ਸਕਦੇ ਜੀ ਤਿੰਨ ਵੱਜ ਗਏ ਆ।
ਬਹੁਤ ਲੱਗੀ
ਹੈ ਭੁੱਖ ਬਸ ਬਣਦੇ ਪਏ ਆ ਚਾਵਲ। ਮੈਂ ਕਹਿੰਦੀ ਹਾਂਜੀ ਬਸ ਬਣਦੇ ਪਏ ਆ। ਨਾਲ ਕੀ ਲੈਣੀ ਆ? ਇੱਕ ਤਾਂ ਸੁੱਕੇ ਆਲੂ ਵੀ ਪਏ ਆ, ਗਾਜਰਾਂ ਦੀ ਸਬਜ਼ੀ ਪਈ ਆ।
ਗਾਜਰਾਂ ਦੀ ਸਬਜ਼ੀ ਨਾਲ, ਗਾਜਰਾਂ ਦੀ ਸਬਜ਼ੀ
ਲੈਣੀ ਸਬਜ਼ੀ? ਚਲੋ ਠੀਕ ਆ, ਕੱਢਾ ਸੁੱਕੇ ਆਲੂ ਵੀ ਕੱਢਾ, ਗਰਮ ਕਰਾਂ, ਥੋੜ੍ਹਾ ਥੋੜ੍ਹਾ ਲੈਣੇ ਆ। ਹੈ ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਨਾਲ, ਖਾਂਦੇ ਆ ਰੋਟੀ ਫੇ।
ਜੀ। ਇੱਧਰ ਲੱਗੇ ਆ ਜੀ ਆਪਾਂ ਰੋਟੀ ਦਾ। ਦੇਖੋ ਜੀ, ਪਹਿਲਾਂ ਪੈਂਦੀਆਂ ਸਨੈਪਾਂ ਹੈ, ਪਹਿਲਾਂ ਪੈਂਦੀਆਂ ਸਨੈਪਾਂ।
ਇੱਧਰ ਲੱਗੇ ਪੱਖਾ ਚਲਾ ਮਾਰ ਜਿਹਾ, ਪਿਕਨਿਕ ਪਿਕਨਿਕ ਮਨਾਉਣ ਲੱਗੇ ਆ ਆਪਾਂ।
ਲਓ ਜੀ, ਚਾਵਲ ਆ ਗਿਆ ਜੀ ਸਾਡੇ ਬਹੁਤ ਹੀ ਸ਼ਾਨਦਾਰ ਬਣਾ ਕੇ। ਇੱਧਰ ਸਬਜ਼ੀ ਗਾਜਰਾਂ ਦੀ ਲਾਉਂਗਾ ਮੈਂ ਨਾਲ ਇਹਦੇ ਤੇ।
ਆ ਲੋ ਜੀ, ਆ
ਹਾਂਜੀ ਮੈਂ ਜੀ ਕਿੱਦਾਂ?
ਥੋੜੇ ਥੋੜੇ ਚਾਵਲ ਵੀ ਪਾਓ।
ਚਾਵਲ ਹੀ ਬਣਾਵਾਂ
ਤੇ ਲਓ ਜੀ, ਇੱਧਰ ਹੁਣ ਸਾਰੇ ਇਕੱਠੇ ਲੱਗੇ ਆ ਜੀ ਖਾਣ ਤੇ ਬਣੇ ਰਹੀਓ ਬਲੌਗ ਨਾਲ ਜੀ।
ਮੈਂ ਆਪੇ, ਮੈਂ ਕਿਹਾ ਮਾੜੇ ਜਿਹੇ ਠੰਡੇ ਹੋ ਜਾਣਗੇ। ਗਰਮ
ਖਾ ਪੀ ਕੇ ਦੁਪਹਿਰ ਦਾ ਗਾਜਰ ਤੇ ਗੋਭੀ ਪਾ ਕੇ, ਹਨਾ, ਗਾਜਰ ਗੋਭੀ ਪਾ ਕੇ ਨਾ।
ਆ ਜਾਓ ਜੀ, ਜਿਹਨੇ ਖਾਣੇ ਆ ਮਟਰਾਂ ਵਾਲੇ ਚੌਲ। ਨਹੀਂ ਘੱਟ ਕਰ, ਇੱਕ ਨੰਬਰ ਤੇ ਕਰ ਦੇ। ਹਾਂ ਮੈਨੂੰ ਕਹਿੰਦੇ ਆ।
ਹਾਂ ਤੇ ਆਹੋ, ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ।
ਇਧਰ ਟਾਈਮ ਸੱਤ ਵੱਜ ਗਏ ਆ।
ਹੋਰ ਕੀ, ਮੈਂ ਰੱਖੀ ਆ ਦਾਲ ਮੂੰਗੀ ਦੀ ਤੇ ਇੱਧਰ ਥੋੜੇ ਚਾਲ ਚਾਲ ਚੌਲ ਵੀ ਪਏ, ਚਾਲ ਚੌਲ ਵੀ ਪਏ ਆ।
ਚਾਲ ਚਲ ਠੀਕ ਹੈ,
ਠੀਕ ਆ, ਇੱਧਰ ਦਾਲ ਰੱਖੀ ਆ, ਮੈਂ ਕਿਹਾ ਦਾਲ ਹੋ ਜਵੇ, ਮੂੰਗੀ ਦਾਲ ਬਣਾਉਂਦੇ ਆ ਰਾਤ ਨੂੰ। ਆ ਮੈਂ ਲਿਆਈ ਸੀ ਬੈਂਗਣੀ, ਮੈਂ ਕਿਹਾ ਚੱਲ ਸਵੇਰੇ ਅਸੀਂ ਪੱਲੂ ਦੇ ਸਕੂਲੇ ਫੰਕਸ਼ਨ ਤੇ ਜਾਣਾ ਆ ਤੇ ਮੰਮੀ ਹੈ ਨਾ ਪਿੱਛੋਂ ਬੈਂਗਣੀ ਬਣਾ ਲੈਣਗੇ ਹਨਾ ਭਰ ਕੇ, ਕੁਛ ਦਾਲ ਪਈ ਹੋਊਗੀ, ਕੁਛ ਬੈਂਗਣੀ ਪਈ ਹੋਊਗੀ ਹਨਾ।
ਠੀਕ ਹੈ, ਠੀਕ ਹੈ। ਹੂੰ
ਤੇ ਉਹ ਵੀ ਲੰਮੀ ਪਈ ਹੈ, ਥੋੜਾ ਜਿਹਾ ਕੰਮ ਕੁਮ ਸੀਗਾ ਜਿਹੜਾ ਕਰ ਲੈਂਦੀ ਕੰਪਲੀਟ। ਮੋਟਰ ਮੋਟਰ ਲਾ ਦਿੱਤੀ ਆ, ਹੋ ਗਿਆ ਆ ਹੁਣ ਹਨੇਰਾ ਤੇ ਟਾਈਮ ਤਾਂ ਹੋ ਗਿਆ ਆ ਸੱਤ ਵੱਜ ਚੱਲੇ ਆ, ਪੌਣੇ ਸੱਤ ਹੋ ਗਏ ਆ।
ਸੱਤ ਵੱਜ ਗਏ। ਹੂੰ ਤੇ ਇੱਧਰ ਰਹਿਰਾਸ ਚੌਪਈ ਸਾਹਿਬ ਚੱਲਦੀ ਪਈ।
ਠੀਕ ਆ, ਹੈਂ ਆਟਾ ਤਾਂ ਗੁੰਨਿਆ ਪਿਆ ਹੀ ਆ ਨਾ।
ਚਲੋ
ਚਲੋ ਫਿਰ ਹਨਾ ਬਾਅਦ ਚ ਲਾਉਣੇ ਆ ਦਾਲ ਦੂਲ ਨੂੰ ਤੜਕਾ, ਪਿਆਜ਼ ਪਿਊਜ਼ ਕੱਟ ਦਈਓ।
ਠੀਕ ਹੈ, ਠੀਕ।
ਦੇਖਾਂ ਨੂੰ ਬੜਕਾ ਤੇ ਕੜਾਹੀ ਰੱਖ ਦੇਣੀ ਆ ਅੰਦਰ ਛੱਡ ਕੇ। ਹਾਂਜੀ ਦੇਖੋ ਜੀ, ਦਾਲ ਸਾਡੀ ਇੱਧਰ ਰਿੱਝਦੀ ਪਈ ਆ ਜੋਰਾਂ ਸ਼ੋਰਾਂ ਤੇ। ਠੀਕ ਆ ਜੀ, ਤੇ ਇਹਨੂੰ ਦਈਏ ਢੱਕ, ਹਲੇ ਥੋੜੀ ਜਿਹੀ ਕਮੀ ਆ, ਥੋੜਾ ਜਿਹਾ ਕਰ ਦਈਏ ਘੱਟ। ਤੇ ਇੱਧਰ ਰੱਖ ਦਿੱਤਾ ਆ ਕੜਾਹੀ 'ਚ ਤੇਲ ਤੇ ਪਿਆਜ਼ ਕਰਤਾ ਆ ਗ੍ਰੈਂਡ, ਨਹੀਂ ਕੱਟ ਕਰ ਲਿਆ ਪਿਆਜ਼ ਤੇ ਵਿੱਚ ਪਾਇਆ ਆ ਜੀਰਾ। ਇੱਧਰ ਟਮਾਟਰ ਕੱਟ ਕੇ ਤੇ ਹਰੀਆਂ ਮਿਰਚਾਂ ਕਰ ਲਈਆਂ ਗ੍ਰੈਂਡ ਤੇ ਧਨੀਆ ਧੋ ਕੇ ਰੱਖ ਦਿੱਤਾ ਆ। ਦੇਖੋ ਜੀ, ਅੱਜ ਲਾਊਗੀ ਤੜਕਾ ਪਲਕ ਰੂਬਲ ਸੱਚ ਚੱਲ ਆ। ਤੇ ਹੁਣ ਪਾ ਇਹਦੇ ਵਿੱਚ, ਘੱਟ ਕਰ ਲਾ ਥੋੜਾ ਜਿਹਾ। ਹਾਂ, ਹੱਥ ਨਾਲ ਸਾੜ ਲਈ ਪੈਣੀ। ਹਾਂ, ਇਹਦੇ ਵਿੱਚ ਪਾ ਪਹਿਲਾਂ ਪਿਆਜ਼।
ਘੱਟ ਕਰਕੇ ਜਦੋਂ ਜਦੋਂ ਇਹਦੇ ਵਿੱਚ ਕੁਝ ਵੀ ਪਿਆਜ਼ ਪੂਜ ਪਾਉਣਾ, ਇਹਨੂੰ ਘੱਟ ਕਰ ਲਓ, ਫਿਰ ਛਿੱਟੇ ਵੀ ਨਹੀਂ ਪੈਂਦੇ।
ਠੀਕ।
ਹੁਣ ਕਰ ਇਹਨੂੰ ਤੇਜ਼, ਠੀਕ ਆ?
ਓਕੇ।
ਚੱਲ ਹੁਣ ਤੜਕਾ ਭੁੰਨ ਪਹਿਲਾਂ ਚੰਗੀ ਤਰ੍ਹਾਂ, ਜਦੋਂ ਹੋ ਜਾਊਗਾ ਨਾ ਗੋਲਡਨ ਬਰਾਊਨ, ਉਸ ਤੋਂ ਬਾਅਦ ਆਹ ਪਾਣਾ ਆ, ਤੈਨੂੰ ਪਤਾ ਹੀ ਆ, ਠੀਕ ਆ?
ਫਿਰ ਸੁਣਾਉਂਗੇ। ਹਾਂ, ਫਿਰ ਇਹ ਪਾ ਕੇ ਇਹ 'ਚ ਹਲਦੀ ਤਾਂ ਪਾਈ ਦੀ, ਕੱਲਾ ਨਮਕ ਪਾਣਾ ਨਾ ਮਾੜਾ ਜਿਹਾ।
ਹੈ ਹੈ ਕੁਛ ਵੀ ਨਹੀਂ ਪਾਣਾ ਨਮਕ, ਨਮਕ ਕੁਛ ਨਹੀਂ ਪਾਉਣਾ ਹੈਗਾ।
ਅੱਛਾ, ਨਮਕ ਵੀ ਪਾਇਆ ਹੋਇਆ। ਠੀਕ ਆ।
ਨਮਕ ਉਦੋਂ ਪਾਈਦਾ ਆ ਜਿੱਦਾਂ ਟਮਾਟਰ ਨਾ ਨਾ ਗਲਣ ਜਦੋਂ, ਉਦੋਂ ਹਲਕਾ ਜਿਹਾ ਪਾ ਲਈਦਾ, ਫਿਰ ਟਮਾਟਰ ਛੇਤੀ ਗਲ ਜਾਂਦੇ। ਤੂੰ ਪਹਿਲਾਂ ਇਹਨੂੰ ਗੋਲਡਨ ਬਰਾਊਨ ਕਰ, ਫੇਰ ਘਾਲਦੇ ਆ ਬਾਅਦ ਚ।
ਓਕੇ। ਬੇਇੱਜ਼ਤੀ ਔਨ ਟੌਪ।
ਹਾਂਜੀ, ਚਲੋ ਇਹ ਤੇ ਹੁਣ ਹੋ ਗਿਆ ਨਾ ਗੋਲਡਨ ਬਰਾਊਨ। ਚੱਲ ਹੁਣ ਇਹਦੇ ਵਿੱਚ ਪਾ ਟਮਾਟਰ, ਹਰੀਆਂ ਮਿਰਚਾਂ ਪਾ ਦੇ ਸਾਰੀਆਂ। ਚੱਲ ਏਦਾਂ ਕਰ, ਹਲਕਾ ਜਿਹਾ ਮਾੜਾ ਜਿਹਾ ਨਮਕ ਪਾ ਤਾਂ ਕਿ ਇਹ ਛੇਤੀ ਟਮਾਟਰ ਗਲ ਜਾਣ। ਆਹ ਪਿਆ ਨਮਕ, ਘੜੀ ਸਾਰਾ ਨਾ ਪਾ ਦੇ।
ਜਿੰਨਾ ਤੁਸੀਂ ਪਾਉਂਗੇ ਉਨਾ ਹੀ ਪਾਉਂਗੀ।
ਚੱਲ ਥੋੜਾ ਜਿਹਾ ਪਾ, ਦਿਖਾ, ਬਸ ਪਾ ਦੇ, ਬਸ ਬਹੁਤ ਆ, ਬਹੁਤ ਬਹੁਤ ਆ।
ਹੋਰ ਕੁਛ ਮਸਾਲਾ ਮਸਾਲਾ
ਨਹੀਂ, ਮਸਾਲਾ ਮੈਂ ਇਹਦੇ ਵਿੱਚ ਪਾਤਾ। ਲਓ ਜੀ, ਇਹਦੇ ਵਿੱਚ ਧਨੀਆ ਤੇ ਗਰਮ ਮਸਾਲਾ ਪਾਤਾ ਇਹਦੇ ਵਿੱਚ।
ਦੇਖਿਓ ਤੁਹਾਡੀ ਸ਼ਕਲ ਆਈ ਹੈ।
ਇਹਨੂੰ ਕਰ ਲਾ ਥੋੜਾ ਜਿਹਾ ਤੇਜ਼, ਤੇ ਹੁਣ ਇਹਨੂੰ ਸਾਰੇ ਨੂੰ ਪਹਿਲਾਂ ਚੰਗੀ ਤਰ੍ਹਾਂ ਭੁੰਨ ਤੇ ਬਾਅਦ ਚੋਂ ਘਾਲਦੇ ਆ।
ਹਾਂ,
ਚਲੋ ਭੈਣ ਜੀ, ਸਿੱਟੋ ਹੁਣ, ਤੜਕਾ ਹੋ ਗਿਆ ਆ। ਆਰਾਮ ਦੇ ਨਾਲ, ਹਾਂ ਏਦਾਂ ਬਿਲਕੁਲ ਹੌਲੀ ਹੌਲੀ। ਚੱਲ ਥੋੜੀ ਜਿਹੀ ਦਾਲ ਪਾ ਕੇ ਨਾ ਉਹਦੇ ਵਿੱਚ। ਲਓ ਜੀ, ਕੁੜੀ ਨੇ ਤੜਕਾ ਤਾਂ ਦਿੱਤਾ ਅੱਜ ਲਾ ਹਨਾ। ਲੂਣ ਮਿਰਚ ਪਹਿਲਾਂ ਮੇਰਾ ਪਾਇਆ ਹੋਇਆ ਸੀ, ਕਿਸੇ ਦਿਨ ਆਪ ਵੀ ਬਣਾਊਗੀ ਇਹ। ਚਲੋ ਜੀ, ਹਾਂ ਬਿਲਕੁਲ। ਇਹ ਹੁਣ ਤੁਸੀਂ ਦੇਖਣਾ ਹੁੰਦਾ ਆ ਦਾਲ ਗਾੜੀ ਆ ਕਿ ਪਤਲੀ ਆ। ਜੇ ਤਾਂ ਦਾਲ ਗਾੜੀ ਆ ਤੇ ਹਨਾ ਮਾ ਥੋੜਾ ਜਿਹਾ ਪਾਣੀ ਚੰਗੀ ਤਰ੍ਹਾਂ ਰਿੰਨ ਕੇ ਚ ਪਾ ਦਿਓ ਹਨਾ। ਜੇ ਪਤਲੀ ਆ ਤਾਂ ਠੀਕ ਆ, ਜੇ ਗਾੜੀ ਆ ਤਾਂ ਕਰ ਦਿਓ ਕੰਮ ਇਹਦਾ। ਆਹ ਤਾਂ ਗਾੜੀ ਆ, ਸਹੀ ਆ ਬਿਲਕੁਲ।
ਸਹੀ ਹੈ ਨਾ?
ਚਲੋ ਜੀ, ਹੁਣ ਕਰ ਦੋ ਗੈਸ ਬੰਦ ਤੇ ਦਾਲ ਗਈ ਆ ਤੁਹਾਡੀ ਹੋ, ਤੇ ਤੁਸੀਂ ਚੈੱਕ ਕਰ ਸਕਦੇ ਇਹਦੇ ਚ ਨਮਕ ਮਿਰਚ।
ਬਸ।
ਹੋਰ ਕੀ, ਕੁੜੀ ਨੇ ਲਾ ਦਿੱਤਾ ਹੈ ਤੜਕਾ ਧਨੀਆ, ਤੇ ਇਹਦੇ ਵਿੱਚ ਮੈਂ ਮਸਾਲਾ ਪਾ ਦਿੱਤਾ ਸੀਗਾ।
ਓਕੇ। ਹਾਂ, ਲੂਣ ਮਿਰਚ ਦਾ ਤੁਸੀਂ ਪਾਇਆ ਆ।
ਲਓ ਜੀ, ਮਹਿਕ ਤਾਂ ਬਹੁਤ ਸੋਹਣੀ ਆ ਰਹੀ ਆ, ਦੇਖ ਸਕਦੇ ਆ ਜੀ ਦਾਲ ਕਲਰ ਵੀ ਬਹੁਤ ਸੋਹਣਾ ਆ।
ਆ ਵੀ ਕੱਟ ਕੇ ਰੱਖ ਦਵਾਂ ਧਨੀਆ?
ਤੇ ਬਣੇ ਰਹੀਓ ਸਾਡੇ ਬਲੌਗ ਦੇ ਨਾਲ। ਹਾਂ, ਧਨੀਆ ਕੱਟ ਦੇ, ਇਹ ਸਵੇਰੇ ਕਿਸੇ ਕੋਈ ਦਾਲ ਸਬਜ਼ੀ ਕੱਲ ਬਣਾਵਾਂਗੇ ਤਾਂ ਫਿਰ ਪਾ ਲਾਂਗੇ, ਠੀਕ ਆ?
ਹੋਰ।
ਚਲੋ ਜੀ, ਬਣੇ ਰਹੀਓ ਸਾਡੇ ਨਾਲ।
ਇੱਧਰ ਆ ਗਈ ਹੈ ਜੀ ਮੂੰਗੀ ਦੀ ਦਾਲ, ਅਚਾਰ ਮਿਰਚ ਦਾ ਤੇ ਨਾਲ ਰੋਟੀ।
ਨਿੰਬੂ ਲੈਣਾ?
ਨਹੀਂ, ਮੈਂ ਮਿਰਚ ਦਾ ਅਚਾਰ ਲੈ ਲਿਆ। ਨਾਲ ਇੱਧਰ ਪਾਇਆ ਘੇ, ਦੇਸੀ ਘੇ ਮੱਖਣ ਪਾ ਕੇ।
ਮਾੜਾ ਜਿਹਾ ਪਾਇਆ।
ਚਲੋ ਠੀਕ ਹੈ ਜੀ। ਲਓ ਜੀ, ਹੁਣ ਲੱਗਿਆ ਜੀ ਰਾਤ ਦਾ ਕਰਨ ਡਿਨਰ।
ਮੰਮੀ ਪਕਾਉਂਦੇ।
ਨਿਆਣਿਆਂ ਨੇ ਖਾਣੀ ਨਹੀਂ ਕੀ ਕਿਸੇ ਨੇ ਵੀ ਹਨਾ। ਮੰਮੀ ਨੇ ਪਕਾ ਕੇ ਆਪਣੀ ਨਾਲ ਲੈ ਆਣੀ ਆ, ਸਾਡੀਆਂ ਆ ਗਈਆਂ, ਕਿਉਂਕਿ ਅੱਜ ਰੋਟੀਆਂ ਵੱਡੀਆਂ ਵੱਡੀਆਂ ਪਕਾਉਣੀਆਂ, ਮੰਮੀ ਮਾਤਾ ਨੇ ਪਕਾਉਣੀਆਂ ਪਤਲੀਆਂ ਪਤਲੀਆਂ ਹੈ ਨਾ। <laughs> ਚਲੋ ਬਣੇ ਰਹੀਓ ਬਲੌਗ ਨਾਲ ਜੀ।
ਭੁੱਖ ਬਹੁਤ ਲੱਗੀ ਆ, ਭੁੱਖ ਬਹੁਤ ਲੱਗੀ ਆ।
ਹੈਂ, ਭੁੱਖ ਬਹੁਤ ਲੱਗੀ, ਸਹੀ ਗੱਲ ਹੈ, ਇਹ 'ਚ ਕੋਈ ਸ਼ੱਕ ਨਹੀਂ।
ਚਲੋ ਖਾਈਏ।
ਹੋਰ ਟਾਈਮ ਹੋ ਗਿਆ ਜੀ ਅੱਠ ਵੱਜ ਕੇ ਚੁਰੰਜਾ ਮਿੰਟ ਤੇ ਦੇਖੋ ਜੀ ਕੁੜੀ ਦੇ ਸਕੂਲ ਹੈਗਾ ਕੱਲ ਫੰਕਸ਼ਨ, ਤੇ ਜਿਹੜਾ ਅਸੀਂ ਇੱਧਰ ਨੂੰ ਮੂੰਹ ਕਰ ਪਹਿਲਾਂ, ਜਿਹੜਾ ਅਸੀਂ ਹਾਂ ਜਿਹੜਾ ਅਸੀਂ ਬਣਾ ਕੇ ਲਿਆ ਕੇ ਦਿੱਤਾ ਸੀ ਇਹਨਾਂ ਨੂੰ ਕਰਾਉਣ ਵਗੈਰਾ, ਉਹ ਦੇਖੋ ਜੀ ਉਹਨੇ ਹੁਣ ਸਾਰਾ ਸਜਾ ਕੇ ਲੈ ਕੇ ਆਈ ਆ।
ਜਾਣਾ ਆ ਅਸੀਂ ਅਸੀਂ ਵੀ ਦੇਖਾਂਗੇ, ਤੁਹਾਨੂੰ ਵੀ ਦਿਖਾਵਾਂਗੇ।
ਕਿਆ ਬਾਤ ਹੈ, ਰੱਖ ਕੇ ਦਿਖਾ ਸਿਰ ਤੇ।
ਇਹ ਹਾਂ, ਇੱਧਰ ਦੇਖ, ਸ਼ਾਬਾਸ਼। ਦੇਖੋ ਜੀ ਕਰਾਊਨ, ਉਹ ਵੀ ਫੜੋ ਹੱਥ 'ਚ ਛੋਟੀ ਵੀ।
ਇੱਧਰ ਇੱਧਰ ਨੂੰ ਆ ਥੋੜਾ, ਹਾਂ ਸਹੀ ਹੋ।
ਆ ਵੀ ਫੜ ਆਪਣੀ, ਡੰਡਾ ਵੀ ਫੜਨ ਨਾਲ ਆਪਣਾ।
ਭਰਾਵਾ ਕੀ।
ਲਓ ਜੀ, ਦੇਖੋ ਜੀ ਕਿੰਨਾ ਵੈਸੇ ਆ ਸਾਈਡ ਨੂੰ ਕਰਨਾ, ਹਾਂ ਐਦਾਂ। ਤੇ ਕੱਲ ਹੈਗਾ ਜੀ ਫੰਕਸ਼ਨ ਤੇ ਪੇਰੈਂਟਸ ਵੀ ਉੱਥੇ ਇਨਵਾਈਟਡ ਆ, ਤੇ ਕੋਸ਼ਿਸ਼ ਕਰਾਂਗੇ ਪੂਰਾ ਬਲੌਗ ਬਣਾਉਣ ਦੀ, ਜਿੱਦਾਂ ਵੀ ਵਧੀਆ ਜਿਹਾ ਬਲੌਗ ਲੈ ਕੇ ਆਵਾਂ ਕੱਲ ਇੱਕ ਫਿਰ ਤੁਹਾਡੇ ਵਾਸਤੇ। ਤੇ ਇੱਕ ਚਾਲੀ ਤੱਕ ਪਹੁੰਚਣਾ ਨਾ ਅਸੀਂ, ਚਲੋ ਪਹੁੰਚਾਂਗੇ। ਤੇ ਤੁਸੀਂ ਕਰੋ ਬਲੌਗ the and ਹੈ, ਬਲੌਗ ਦਾ ਕਰ ਦਿਓ ਐਂਡ ਇੱਥੇ ਅੱਜ ਦੇ ਦਾ
ਹਾਂਜੀ, ਕਰਦੇ ਹਾਂ ਜੀ ਇੱਥੇ ਹੀ ਅੱਜ ਦੇ ਬਲੌਗ the and, ਤੇ ਮਿਲਦੇ ਹਾਂ ਤੁਹਾਨੂੰ ਕੱਲ ਇੱਕ ਨਵੇਂ ਬਲੌਗ ਦੇ ਵਿੱਚ। ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਮਿਲਦੇ ਹਾਂ ਕੱਲ ਫਿਰ ਇੱਕ ਨਵੇਂ ਬਲੌਗ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.